ਤਸਵੀਰਾਂ ਤੁਹਾਨੂੰ ਵਿਖਾ ਰਹੇ Sangroor ਸ਼ਹਿਰ ਦੀਆਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਬੀਜੇਪੀ ਵਰਕਰ ਹਨ, ਉਹਨਾਂ ਦੇ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ। ਲੱਡੂ ਵੰਡ ਕੇ ਜਿਹੜਾ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਇੱਥੇ ਜਿਹੜੀ ਵਧਾਈਆਂ ਦਿੱਤੇ ਜਾ ਰਹੇ ਹਨ। ਤੁਹਾਨੂੰ ਦੱਸਣਾ ਕਿ ਜੋ ਅਸ਼ਵਨੀ ਸ਼ਰਮਾ ਹਨ, ਉਹਨਾਂ ਨੂੰ ਪੰਜਾਬ ਕਾਰਜਕਾਰੀ ਪ੍ਰਧਾਨ ਲਗਾਇਆ ਗਿਆ ਹੈ। ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਤੁਹਾਨੂੰ ਬੀਜੇਪੀ ਦਫ਼ਤਰ ਦੀਆਂ ਮੁੱਖ ਦੀਆਂ ਤਸਵੀਰਾਂ ਵਿਖਾ ਰਿਹਾ, ਜਿੱਥੇ ਸਾਰੇ ਹੀ ਜਿਹੜੇ ਇੱਥੇ ਵਰਕਰ ਹਨ ਉਹ ਇਕੱਠੇ ਹੋਏ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਨਮਸਕਾਰ।
ਨਮਸਕਾਰ ਜੀ।
ਸਰ, ਜੇ ਆਪਾਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਹੋਣ ਅਸ਼ਵਨੀ ਸ਼ਰਮਾ ਜੀ ਦੇ, ਜਿਹੜੀ ਕੀ ਕਹਿਣਾ ਚਾਹੋਗੇ?
ਦੇਖੋ, ਅਸ਼ਵਨੀ ਸ਼ਰਮਾ ਜੀ ਇੱਕ ਇਹੋ ਜਿਹੀ ਸ਼ਖਸੀਅਤ ਹੈ ਜਿਹੜੇ ਮੈਂ ਸਮਝਦਾ ਵੀ ਪਾਰਟੀ ਦੀ ਰਗ ਨੂੰ ਜਾਣਦੇ ਆ, ਕਿਉਂਕਿ ਉਹ ਹਰ ਇੱਕ ਵਰਕਰ ਦਾ, ਜਿੰਨੇ ਵੀ ਪੰਜਾਬ ਦੇ ਵਿੱਚ ਪੁਰਾਣੇ ਵਰਕਰ ਨੇ, ਹਰ ਇੱਕ ਨੂੰ ਨਾਮ ਦੇ ਨਾਲ ਜਾਣਦੇ ਆ। ਮੇਰੇ ਆਲੇ ਦੁਆਲੇ ਜਿੰਨੇ ਲੋਕ ਖੜੇ ਆ ਪੁਰਾਣੇ ਵਰਕਰ ਨੇ, ਉਹ ਹਰੇਕ ਕੋਈ ਕਹਿ ਸਕਦਾ ਵੀ ਅਸ਼ਵਨੀ ਸ਼ਰਮਾ ਜੀ ਮੈਨੂੰ ਜਾਣਦੇ ਆ। ਤੇ ਐਵੇਂ ਸਾਰੇ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਵਰਕਰ ਨੂੰ ਜਾਣਨ ਵਾਲੇ ਤਾਂ ਉਹ ਪਾਰਟੀ ਦੀ ਰਗ ਨੂੰ ਜਾਣਦੇ, ਉਹਨਾਂ ਨੂੰ ਪਤਾ ਵੀ ਕੌਣ ਕੀ ਕਰ ਸਕਦਾ ਪਾਰਟੀ ਲਈ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸ਼ਵਨੀ ਸ਼ਰਮਾ ਜੀ ਨੂੰ ਪ੍ਰਧਾਨ ਬਣਾਉਣ ਦਾ ਜਿਹੜਾ ਨਿਰਣਾ ਪਾਰਟੀ ਵੱਲੋਂ ਲਿਆ ਗਿਆ, ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਕਰੂਸ਼ਲ ਟਾਈਮ ਅੱਗੇ ਇਲੈਕਸ਼ਨ ਹੋਣੀ ਹੈ। ਤੇ ਮੈਂ ਬੜਾ ਧੰਨਵਾਦੀ ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ, ਸਾਡੇ ਰਾਸ਼ਟਰੀ ਪ੍ਰਧਾਨ ਜੇਪੀ ਨੱਡਾ ਜੀ ਦਾ, ਤਰੁਣ ਚੁੱਗ ਜੀ ਦਾ, ਬੀਐਲ ਸੰਤੋਸ਼ ਜੀ ਜੋ ਸਾਡੇ ਸੰਗਠਨ ਮਹਾਮੰਤਰੀ ਨੇ, ਜਿਨ੍ਹਾਂ ਨੇ ਐਡਾ ਵਧੀਆ ਫੈਸਲਾ ਲਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਕਾਰਾਤਮਕ ਨਤੀਜੇ ਵੀ ਨਿਕਲਣਗੇ, ਕਿਉਂਕਿ ਪਾਰਟੀ ਨੂੰ ਅੱਜ ਲੋੜ ਸੀਗੀ ਇਹੋ ਜਿਹੇ ਪ੍ਰਧਾਨ ਦੀ ਜਿਹੜਾ ਪਾਰਟੀ ਦੇ ਸੰਵਿਧਾਨ ਨੂੰ ਸਮਝਦਾ ਹੋਵੇ, ਪਾਰਟੀ ਦੇ ਸੰਗਠਨ ਨੂੰ ਸਮਝਦਾ ਹੋਵੇ। ਤੇ ਅੱਜ ਮੈਂ ਕਹਿੰਦਾ ਇੱਕ ਇੱਕ ਵਰਕਰ ਪੰਜਾਬ ਦਾ ਬੜਾ ਖੁਸ਼ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬੀਜੇਪੀ ਦਾ ਫਿਊਚਰ ਦੇਖਿਆ ਜਾ ਰਿਹਾ ਹੈ।
ਸਰ, ਜੇ ਗੱਲ ਕਰੀਏ, ਤੁਸੀਂ ਫਿਊਚਰ ਦੀ ਗੱਲ ਕਰੀਏ, 2027 ਦੇ ਇਲੈਕਸ਼ਨ ਜਿਹੜੇ ਨਜ਼ਦੀਕ ਆ ਚੁੱਕੇ ਨੇ, ਤੁਹਾਨੂੰ ਕਿੰਨਾ ਕੁ ਲੱਗਦਾ ਕਿ ਅਸ਼ਵਨੀ ਸ਼ਰਮਾ ਜੀ ਨਾਲ ਜਿਹੜੇ ਪ੍ਰਧਾਨ ਬਣੇ, ਉਹਨਾਂ ਕਿੰਨਾ ਕੁ ਫਰਕ ਪਵੇ?
ਦੇਖੋ, ਬਹੁਤ ਫਰਕ ਪੈਣਾ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜਾ ਸਿਸਟਮ ਸੰਗਠਨ ਦੇ ਨੂੰ ਸਮਝਦੇ ਆ, ਉਹਨਾਂ ਨੂੰ ਪਤਾ ਹੈ ਵੀ ਕੌਣ ਵਰਕਰ ਕੀ ਕੰਮ ਕਰ ਸਕਦਾ, ਉਹੋ ਜਿਹੇ ਵਰਕਰ ਤੋਂ ਚੰਗਾ ਕੰਮ ਲਿਆ ਜਾਊਗਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਪਾਰਟੀ ਚੱਲੂਗੀ, ਸੰਗਠਨ ਵਧੀਆ ਤਰੀਕੇ ਦੇ ਨਾਲ ਚੱਲੂਗਾ ਤੇ ਉਹਦੇ ਨਾਲ ਬਿਲਕੁਲ ਲਾਭ ਹੋਣ ਵਾਲਾ ਹੈ, ਕਿਉਂਕਿ ਜਿਹੜੇ ਪਾਰਟੀ ਦੀਆਂ ਨੀਤੀਆਂ ਨੇ ਉਹਨਾਂ ਨੂੰ ਜ਼ਮੀਨੀ ਪੱਧਰ ਦੇ ਉੱਤੇ ਅਡਾਪਟ ਕੀਤਾ ਜਾਊਗਾ, ਤਾਂ ਉਹਦੇ ਨਾਲ ਵਧੀਆ ਨਤੀਜੇ ਆਉਣਗੇ। ਤੇ ਬਾਕੀ ਨਰਿੰਦਰ ਮੋਦੀ ਜੀ ਦੀ ਸਰਕਾਰ ਵਧੀਆ ਕੰਮ ਕਰ ਰਹੀ ਹੈ, ਪਿੰਡਾਂ ਤੱਕ ਜਿੰਨੇ ਕੰਮ ਹੋ ਰਹੇ ਨੇ, ਚਾਹੇ ਉਹ ਪੀਜੀਆਈ ਸੈਟਲਾਈਟ ਸੈਂਟਰ ਦੀ ਗੱਲ ਕਰ ਲਈਏ, ਚਾਹੇ ਰੇਲਵੇ ਸਟੇਸ਼ਨ ਬਣ ਰਹੇ ਨੇ ਕਰੋੜਾਂ ਰੁਪਈਆਂ ਦੀ ਲਾਗਤ ਦੇ ਨਾਲ, ਜਿਹੜੇ ਏਅਰਪੋਰਟ ਕਦੇ ਬਣਿਆ ਕਰਦੇ ਸੀ ਉਹਨਾਂ ਤੋਂ ਵੱਧ ਅੱਜ ਗਰੀਬਾਂ ਦੀ ਸਵਾਰੀ ਦੇ ਵਾਸਤੇ ਰੇਲਵੇ ਸਟੇਸ਼ਨ ਬਣਾਏ ਜਾ ਰਹੇ ਨੇ, ਜਿਹੜੇ ਹਸਪੀਟਲ ਨੇ ਏਮਜ਼ ਬਣ ਰਿਹਾ, ਪੀਜੀਆਈ ਬਣ ਰਿਹਾ, ਖੇਡਾਂ ਵਾਸਤੇ ਕਿੰਨੇ ਕੰਮ ਹੋ ਰਹੇ ਆ। ਤੇ ਜਿਹੜੇ ਪਿੰਡਾਂ ਦੇ ਵਿੱਚ ਕੰਮ ਹੋ ਰਹੇ ਆ, ਚਾਹੇ ਉਹ ਸੜਕਾਂ ਦਾ ਕੰਮ ਹੋਵੇ, ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਕੰਮ ਹੋਵੇ, ਨਰੇਗਾ ਦੇ ਕੰਮ ਹੋਣ, ਮਨਰੇਗਾ ਦੇ ਕੰਮ ਹੋਣ, ਸਾਰੇ ਦੇ ਸਾਰੇ ਸੈਂਟਰ ਸਰਕਾਰ ਵੱਲੋਂ ਕਰਾਏ ਜਾ ਰਹੇ ਆ। ਚਾਹੇ ਆਯੁਸ਼ਮਾਨ ਆਰੋਗਿਆ ਕੇਂਦਰ ਦੀ ਗੱਲ ਕਰ ਲਈਏ, ਚਾਹੇ ਆਯੁਸ਼ਮਾਨ ਜਿਹੜਾ ਕਾਰਡ ਹੈ, ਜਿਹੜਾ 5 ਲੱਖ ਦਾ ਬੀਮਾ ਉਹਦੀ ਗੱਲ ਕਰ ਲਈਏ, ਚਾਹੇ ਮੁਫਤ ਰਾਸ਼ਨ ਦੇਣ ਦੀ ਗੱਲ ਕਰ ਲਈਏ, ਸਾਰੇ ਹੀ ਕੰਮ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਕਰਾਏ ਜਾ ਰਹੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਇਸ ਗੱਲ ਨੂੰ ਸਮਝ ਰਹੇ ਆ ਤੇ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ 'ਚ ਵੀ ਲੈ ਕੇ ਆਉਣਗੇ।
ਜੀ ਧੰਨਵਾਦ। ਇਹ ਸਨ ਸਾਡੇ ਰਣਦੀਪ ਦਿਓਲ, ਸਾਡੇ ਨਾਲ ਕਰਨ ਲਹਿਲ ਜੀ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ। ਨਮਸਕਾਰ।
ਨਮਸਕਾਰ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀ 2027 ਦੀ ਗੱਲ ਕਰੀ ਜਾਵੇ ਤਾਂ ਇਲੈਕਸ਼ਨਾਂ ਸਿਰ ਤੇ ਆ ਗਿਆ, ਜੇ ਆਪਾਂ ਕਹੀਏ ਕਿ ਸ਼ਰਮਾ ਜੀ ਦੇ ਆਉਣ ਨਾਲ ਕਿੰਨਾ ਕੁ ਫਰਕ ਪਵੇਗਾ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਤੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਦਾ ਤੇ ਪਾਰਟੀ ਦੇ ਇੰਡੀਆ ਦੇ ਭਾਰਤ ਦੇ ਪ੍ਰਧਾਨ ਜੇਪੀ ਨੱਡਾ ਜੀ ਦਾ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਪਾਰਟੀ ਦੇ ਇੰਨੇ ਪੁਰਾਣੇ ਤੇ ਹੋਣਹਾਰ ਵਰਕਰ ਨੂੰ ਸਾਡਾ ਪ੍ਰਧਾਨ, ਕਾਰਜਕਾਰੀ ਪ੍ਰਧਾਨ ਲਾਇਆ ਸ਼੍ਰੀ ਅਸ਼ਵਨੀ ਸ਼ਰਮਾ ਜੀ ਨੂੰ। ਅਸ਼ਵਨੀ ਸ਼ਰਮਾ ਜੀ ਪਹਿਲਾਂ ਵੀ ਪ੍ਰਧਾਨ ਰਹਿ ਚੁੱਕੇ ਨੇ ਤੇ ਉਹਨਾਂ ਦੇ ਅਗਵਾਈ ਹੇਠ ਬੀਜੇਪੀ ਪਾਰਟੀ ਨੇ ਬਹੁਤ ਵੱਡੀਆਂ ਵੱਡੀਆਂ ਪ੍ਰਾਪਤੀਆਂ ਵੀ ਕੀਤੀਆਂ ਨੇ। ਸੋ ਸਾਡੇ ਤੁਸੀਂ ਦੇਖ ਸਕਦੇ ਹੋ, ਸਾਡੇ ਸਾਰੇ ਵਰਕਰ ਸਹਿਬਾਨਾਂ 'ਚ ਬਹੁਤ ਜ਼ਿਆਦਾ ਇਹਦੇ 'ਚ ਖੁਸ਼ੀ ਦੀ ਲਹਿਰ ਹੈ ਤੇ ਅਸੀਂ ਸਾਰੇ ਨੱਚ ਕੇ ਤੇ ਲੱਡੂ ਖਾ ਕੇ ਉਰੇ ਇਸ ਚੀਜ਼ ਨੂੰ ਆਪਣਾ ਜਿਹੜਾ ਇਹਨਾਂ ਦਾ ਉਤਸ਼ਾਹ ਵੀ ਵਧਾ ਰਹੇ ਹਾਂ ਤੇ ਖੁਸ਼ੀ ਵੀ ਪ੍ਰਗਟ ਕਰ ਰਹੇ ਹਾਂ।
ਜੇ ਸਰ ਗੱਲ ਕਰੀਏ ਸੈਂਟਰ ਦੀਆਂ ਸਕੀਮਾਂ ਦੀ, ਸੈਂਟਰ ਦੀਆਂ ਸਕੀਮਾਂ ਸੈਂਟਰ ਦਿੰਦੀ ਹੈ, ਪਰ ਜੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਆਪਣੀ ਮੋਹਰ ਲਗਾ ਲੈਂਦੀ ਹੈ ਕਿ ਜਿਵੇਂ ਭਾਵੇਂ ਆਪਾਂ ਕਿਆ ਕਹਿ ਸਕਦੇ ਹਾਂ ਕਿ ਜਿਹੜੇ ਹੈਲਥ ਡਿਪਾਰਟਮੈਂਟ ਦੇ ਲਈ ਖੁੱਲ੍ਹੇ ਸੀਗੇ ਮੁਹੱਲਾ ਕਲੀਨਿਕ, ਉਹ ਹੈਗੇ ਸੈਂਟਰ ਦੇ ਸੀ, ਪਰ ਉਹ ਪੰਜਾਬ ਸਰਕਾਰ ਆਪਦਾ ਕਹਿੰਦੀ।
ਜੀ ਬਿਲਕੁਲ, ਇਹ ਵੀ 75 ਸਾਲਾਂ ਦੀ ਆਜ਼ਾਦੀ 'ਚ ਪਹਿਲੀ ਵਾਰ ਹੋਇਆ ਹੋਊਗਾ ਕਿ ਕੋਈ ਸਟੇਟ ਸਰਕਾਰ ਇੰਨਾ ਜ਼ਿਆਦਾ ਆਪਣੇ ਆਪ ਨੂੰ ਭਰਮਾਉਣ 'ਚ ਅਤੇ ਲੋਕਾਂ ਨੂੰ ਇੰਨਾ ਜ਼ਿਆਦਾ ਐਡ ਮਸ਼ਹੂਰੀਆਂ ਕਰਨ 'ਚ ਖਰਚਾ ਕਰਦੀ ਹੋਵੇ। ਸਾਰਾ ਪੈਸਾ ਜਿਹੜਾ ਹੈਗਾ 35 ਤੋਂ 40% ਫੀਸਦੀ ਪੈਸਾ ਸੈਂਟਰ ਦੀ ਸਕੀਮਾਂ ਦਾ ਸਾਰਾ ਸਟੇਟ ਨੂੰ ਆਉਂਦਾ, ਪਰ ਉਹ ਕਦੇ ਕਿਤੇ ਵੀ ਇਹ ਪ੍ਰਚਾਰ ਨਹੀਂ ਹੁੰਦਾ ਕਿ ਇਹ ਪੈਸਾ ਸੈਂਟਰ ਦਾ। ਉਹ ਵੀ ਮੋਦੀ ਜੀ ਦਾ ਅਤੇ ਗ੍ਰਹਿ ਮੰਤਰੀ ਦਾ ਮੈਂ ਧੰਨਵਾਦ ਕਰਦਾ, ਜਿਹੜੇ ਇਹਨਾਂ ਨੇ ਉਰੇ ਹੈਲਥ ਸੈਂਟਰ ਖੋਲ੍ਹੇ ਸੀ, ਉਹਦਾ ਨਾਮ ਬਦਲ ਕੇ ਅਸੀਂ ਆਪਣਾ ਬੀਜੇਪੀ ਪਾਰਟੀ ਜਾਂ ਨਰਿੰਦਰ ਮੋਦੀ ਦਾ ਅਸੀਂ ਹੈਲਥ ਸੈਂਟਰ ਦਾ ਨਾਮ ਦਿੱਤਾ ਉਹਨੂੰ। ਅਤੇ ਬਾਕੀ ਜਿਹੜੀ ਗੱਲ ਰਹਿ ਗਈ ਸਕੀਮਾਂ ਦੀ, ਇਹ ਆਮ ਆਦਮੀ ਪਾਰਟੀ ਦੀ ਬਦਕਿਸਮਤੀ ਲਾ ਲਓ ਜਾਂ ਸਾਡੇ ਲੋਕਾਂ ਦੀ ਬਦਕਿਸਮਤੀ ਲਾ ਲਓ, ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ, ਕਿ ਉਹ ਸਹੀ ਚੀਜ਼, ਸਹੀ ਦਿਸ਼ਾ ਨਿਰਦੇਸ਼ ਆਮ ਲੋਕਾਂ ਨੂੰ ਨਹੀਂ ਦੇ ਪਾ ਰਹੇ, ਕਿਹੜੀ ਚੀਜ਼ ਕਿੱਥੋਂ ਆਈ ਹੈ ਇਸ ਬਾਰੇ ਸਹੀ ਨਹੀਂ ਦੱਸ ਪਾ ਰਹੇ।
ਧੰਨਵਾਦ। ਸਾਡਾ ਤੁਹਾਨੂੰ ਦਿਖਾ ਰਹੇ ਤਸਵੀਰਾਂ ਤੇ ਮੁੱਖ ਦਫ਼ਤਰ ਦੀਆਂ ਤਸਵੀਰਾਂ ਹਨ। ਸਾਡੇ ਨਾਲ ਕੁਝ ਹੋਰ ਵਰਕਰ ਵੀ ਮੌਜੂਦ ਆ, ਉਹਨਾਂ ਨਾਲ ਕਰ।
ਨਮਸਕਾਰ ਸਰ।
ਸਰ, ਕੀ ਕਹਿਣਾ ਚਾਹੋਗੇ ਅੱਜ ਅਸ਼ਵਨੀ ਸ਼ਰਮਾ ਜੀ ਜੋ ਕਾਰਜਕਾਰੀ ਪ੍ਰਧਾਨ?
ਅੱਜ ਦਾ ਬਹੁਤ ਹੀ ਮੁਬਾਰਕ ਦਿਨ ਹੈ। ਬਹੁਤ ਹੀ ਪੁਰਾਣੇ ਕਾਰਜਕਰਤਾ ਨੇ ਸਾਡੇ ਤੇ ਪੰਜਾਬ ਦੇ ਪਹਿਲਾਂ ਯੁਵਾ ਮੋਰਚੇ ਦੇ ਪ੍ਰਧਾਨ ਵੀ ਰਹੇ ਨੇ, ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ। ਉਹਨਾਂ ਦੀ ਹਾਜ਼ਰੀ ਵਿੱਚ ਬਹੁਤ ਵੱਡੇ ਵੱਡੇ ਕੰਮ ਭਾਰਤੀ ਜਨਤਾ ਪਾਰਟੀ ਨੇ ਬਹੁਤ ਇੰਪਰੂਵਮੈਂਟ ਕੀਤੀ ਹੈ ਤੇ ਲੱਖਾਂ ਦੀ ਗਿਣਤੀ ਵਿੱਚ ਜੋ ਮੈਂਬਰਸ਼ਿਪ ਬੀਜੇਪੀ ਦੀ ਵਧੀ ਆ, ਤਾਂ ਅਸ਼ਵਨੀ ਸ਼ਰਮਾ ਜੀ ਦੀ ਪ੍ਰੈਜ਼ੈਂਸ ਵਿੱਚ, ਉਹਨਾਂ ਦੀ ਟੀਮ ਦੀ ਸਪੈਸ ਵਿੱਚ ਵਧੀ ਆ।
ਜੇ ਸਰ ਗੱਲ ਕਰੀਏ ਕਿ 27 ਦੇ ਇਲੈਕਸ਼ਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਸਿਰ ਤੇ ਆ ਗਏ ਕਿ ਜਿਹੜੇ ਹੁਣ ਅਸ਼ਵਨੀ ਸ਼ਰਮਾ ਜੀ, ਕਿੰਨਾ ਕੁ ਫਰਕ ਪਏਗਾ?
ਇਹ ਅਸਲ 'ਚ ਇੱਕ ਨਾ ਪੁਰਾਣੀ ਟੀਮ ਤੇ ਨਵੀਂ ਟੀਮ ਦੇ ਵਿੱਚ ਸਿਰਫ ਥੋੜ੍ਹਾ ਫਰਕ ਆਇਆ ਹੋਇਆ ਸੀ। ਇਹ ਇਹਨਾਂ 'ਚ ਕਾਬਲੀਅਤ ਹੈਗੀ ਆ ਅਸ਼ਵਨੀ ਸ਼ਰਮਾ ਜੀ ਵਿੱਚ। ਇਹ ਸਾਰੀ ਸਮੁੱਚੀ ਜਿਹੜੇ ਵਰਕਰਾਂ ਨੂੰ, ਨਵੇਂ ਪੁਰਾਣਿਆਂ ਨੂੰ ਨਾਲ ਜੋੜ ਕੇ, ਕਿਉਂਕਿ ਨਵੇਂ ਦੀ ਵੀ ਜ਼ਰੂਰਤ ਆ ਪਾਰਟੀ ਨੂੰ ਤੇ ਪੁਰਾਣੇ ਦੀ ਵੀ ਜ਼ਰੂਰਤ ਆ। ਇਹ ਜਿਹੜੇ ਕੋਈ ਤਾਲਮੇਲ 'ਚ ਜਿਹੜੀ ਕਮੀ ਆ ਗਈ ਸੀ ਨਾ ਜੀ, ਅਸ਼ਵਨੀ ਸ਼ਰਮਾ ਜੀ ਤੇ ਬਹੁਤ ਵੱਡੀ ਖੂਬੀ ਆ, ਹਰ ਇੱਕ ਨੂੰ ਨਾਲ ਲੈ ਕੇ ਤਾਲਮੇਲ ਕਰਕੇ ਇਹ ਪੂਰਾ ਕਰਨਗੇ। ਤੇ ਜੋ ਟਾਰਗੇਟ ਹੈਗਾ 2027 ਦਾ ਵਿੱਚ, ਜਿਵੇਂ ਭਾਰਤੀ ਜਨਤਾ ਪਾਰਟੀ ਨੇ ਕਿਹਾ ਹੀ ਆ ਵੀ ਅਸੀਂ 117 ਦੇ ਸੀਟਾਂ ਉੱਪਰ ਅਸੀਂ ਲੜਾਂਗੇ, ਤਾਂ ਇਹਨਾਂ ਦੀ ਪ੍ਰੈਜ਼ੈਂਸ ਵਿੱਚ, ਇਹਨਾਂ ਦੀ ਪ੍ਰਧਾਨਗੀ ਵਿੱਚ ਮੈਨੂੰ ਪੂਰੀ ਆਸ ਆ ਸਾਨੂੰ ਸਾਰੇ ਵਰਕਰਾਂ ਨੂੰ ਵੀ 117 ਦੇ 17 ਸੀਟਾਂ ਉੱਪਰ ਜਿੱਥੇ ਸਾਡੇ ਕੈਂਡੀਡੇਟ ਸਾਡੇ ਪਾਸ ਹੈਗੀ ਨੇ, ਤੇ ਉੱਥੇ ਇਹਨਾਂ ਦੀ ਹਾਜ਼ਰੀ ਵਿੱਚ, ਇਹਨਾਂ ਦੀ ਪ੍ਰਧਾਨਗੀ ਵਿੱਚ ਪਾਰਟੀ ਦਾ ਬਹੁਤ ਵਧੀਆ ਆਧਾਰ ਅੱਗੇ ਵਧੇਗਾ।
ਜੀ, ਧੰਨਵਾਦ। ਸਾਡੇ ਨਾਲ ਹੋਰ ਵੀ ਇੱਥੇ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਊ ਜੀ, ਨਮਸਕਾਰ ਜੀ।
ਜੀਤੇ ਰਹੋ ਜੀ।
ਪਹਿਲਾਂ ਤਾਂ ਸਰ ਬਹੁਤ ਬਹੁਤ ਵਧਾਈਆਂ ਹੋਣ ਅਸ਼ਵਨੀ ਜੀ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਬਣੇ ਨੇ।
ਮੁਬਾਰਕਾਂ ਇਹ ਸਾਰੇ ਪੰਜਾਬ ਨੂੰ ਹੈ। ਇੱਕ ਸੂਰਜ ਉਦੇ ਹੋਇਆ ਹੈ, ਜਿਹਦੀ ਲਿਸ਼ਕ ਜਿਹੜੀ ਹੈ ਰਾਤ ਦੇ ਹਨੇਰੇ 'ਚ ਵੀ ਲੋਕਾਂ ਨੂੰ ਦਿਖੀ। ਐਸੀ ਚਮਕ ਆਈ, ਐਸੀ ਚਮਕ ਆਈ ਕਿ ਰਾਤ ਨੂੰ ਲੋਕ 10 ਵਜੇ ਜਿਹੜੇ ਸੌਣ ਵਾਲੇ ਹੈ, ਉਹ 2 ਵਜੇ ਤੱਕ ਨਹੀਂ ਸੋਏ। ਟੈਲੀਫੋਨ ਆਉਂਦੇ ਰਹੇ। ਸਵੇਰੇ ਉੱਠ ਕੇ ਫੋਨ ਕੀਤਾ, ਸ਼ਰਮਾ ਜੀ ਬਹੁਤ ਹੀ ਪ੍ਰਸੰਨ ਥੇ ਔਰ ਉਹਨਾਂ ਨੇ ਇਹ ਕਿਹਾ ਕਿ ਮੈਂ ਸੰਗਰੂਰ ਆਊਂਗਾ, ਫਿਰ ਆਪਾਂ ਬਹਿ ਕੇ ਗੱਲਾਂ ਕਰਾਂਗੇ। ਸ਼ਰਮਾ ਜੀ ਇੱਕ ਕਰਮਠ ਵਿਅਕਤੀ ਹੈ ਔਰ ਪੰਜਾਬ ਦੇ ਬਹੁਤ ਤਜਰਬੇਕਾਰ ਲੋਕਾਂ ਚੋਂ ਇੱਕ ਹੈ। ਵਰਕਰ ਦੀ ਨਬਜ਼ ਨੂੰ ਜਾਣਦੇ ਹੈ, ਪੁਰਾਣੇ ਲੋਕ ਹੈ, ਪੁਰਾਣੇ ਵਰਕਰਾਂ ਨੂੰ ਜਾਣਦੇ ਹੈ, ਪੁਰਾਣੇ ਵਰਕਰਾਂ ਨੂੰ ਨਾਲ ਲੈ ਕੇ ਚੱਲਦੇ ਹੈ। ਕੁਝ ਥੋੜੇ ਜਿਹੇ ਫਰਕ ਪੈ ਗਏ ਸੀ, ਹੋ ਜਾਂਦੇ ਹੈ। ਜਿਸ ਵੇਲੇ ਨਵੇਂ ਆਉਂਦੇ ਆ ਤੇ ਨਵੀਆਂ ਗੱਲਾਂ ਹੁੰਦੀਆਂ ਹੈ, ਲੇਕਿਨ ਪ੍ਰਭੂ ਦੀ ਇੱਛਾ ਹੈ, ਜਿਸ ਤਰੀਕੇ ਨਾਲ ਚੱਲਿਆ, ਚੱਲਦਾ ਰਿਹਾ, ਅੱਛਾ ਚੱਲਦਾ ਰਿਹਾ, ਵਧੀਆ ਚੱਲਦਾ ਰਿਹਾ। ਹੁਣ ਸ਼ਾਇਦ, ਸ਼ਾਇਦ ਨਹੀਂ, ਸਾਨੂੰ ਇਸ ਚੀਜ਼ ਦੇ ਯਕੀਨ ਹੈ ਕਿ ਬਹੁਤ ਹੀ ਬੜੀਆ ਹੋਏਗਾ, ਬਹੁਤ ਹੀ ਬੜੀਆ ਹੋਏਗਾ। ਆਉਣ ਵਾਲੇ ਦਿਨਾਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਏਗੀ।
ਹੋਰ ਵੀ ਸਾਡੇ ਨਾਲ ਮੌਜੂਦ ਨੇ। ਨਮਸਕਾਰ। ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਜਿਹੜਾ ਦਫ਼ਤਰ ਦੇ ਵਿੱਚ ਪੂਰੇ ਖੁਸ਼ੀ ਮਨਾਈ ਗਈ, ਲੱਡੂ ਵੰਡੇ ਗਏ, ਭੰਗੜਾ ਵੀ ਪਾਇਆ ਗਿਆ?
ਨਮਸਕਾਰ ਜੀ। ਬਹੁਤ ਵਧੀਆ ਲੱਗਿਆ ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਕੰਮ ਸ਼ੁਰੂ ਹੋਇਆ ਬੀਜੇਪੀ ਦਾ ਤੇ ਨਾਲੇ ਜੋ ਪ੍ਰਧਾਨ ਜੀ ਨੇ ਉਹ ਬਹੁਤ ਵਧੀਆ ਉਹਨਾਂ ਦਾ ਵਰਕ ਰਿਹਾ ਹੈਗਾ ਪਿੱਛੇ ਵੀ ਤੇ ਹੁਣ ਵੀ ਉਹ ਬਹੁਤ ਵਧੀਆ ਕਰਨਗੇ ਤੇ 27 ਵਿੱਚ ਅਸੀਂ ਆਪਣੀ ਸਰਕਾਰ ਬਣਾਵਾਂਗੇ ਬੀਜੇਪੀ ਦੀ। ਮੋਦੀ ਜੀ ਨੂੰ ਖੁਸ਼ ਕਰ ਦਾਂਗੇ ਅਸੀਂ, ਬੰਪਰ ਜਿੱਤ ਦਵਾਵਾਂਗੇ 27 ਤੇ।
ਇਹ ਤਾਂ ਸਾਡੇ ਨਾਲ ਬੀਜੇਪੀ ਦੇ ਪਾਰਟੀ ਵਰਕਰ, ਜਿਨ੍ਹਾਂ ਦਾ ਆਖਣਾ ਹੈ ਕਿ ਸੰਗਰੂਰ ਦੇ ਵਿੱਚ ਹੀ ਨਹੀਂ, ਸਾਰੇ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਢੋਲ ਵੱਜ ਚੁੱਕੇ ਹਨ, ਵਰਕਰਾਂ ਦੇ ਮੂੰਹ ਦੇ ਉੱਤੇ ਖੁਸ਼ੀ ਪਾਈ ਜਾ ਰਹੀ ਹੈ। ਜੇ ਆਪਾਂ ਦੂਜੇ ਪਾਸੇ ਗੱਲ ਕਰੀਏ ਤਾਂ ਇਹਨਾਂ ਨੇ ਆਖਿਆ ਹੈ ਕਿ ਪੰਜਾਬ ਨੂੰ ਜਿਹੜੇ ਬੀਜੇਪੀ, ਖਾਸ ਤੌਰ ਤੇ ਬੀਜੇਪੀ ਵਰਕਰਾਂ ਨੂੰ ਇਹ ਜੇ ਅਸ਼ਵਨੀ ਸ਼ਰਮਾ ਜੀ ਦੇ ਪ੍ਰਧਾਨ ਬਣਨ, ਕਾਰਜਕਾਰੀ ਪ੍ਰਧਾਨ ਬਣਨ ਤੇ ਬਹੁਤ ਬਹੁਤ ਖੁਸ਼ੀਆਂ ਪਾਈ ਜਾ ਰਹੀ ਹੈ। ਨਾਲ ਹੀ ਇਹਨਾਂ ਨੇ ਪੰਜਾਬ ਵਾਸੀਆਂ ਨੂੰ ਵੀ ਵਧਾਈਆਂ ਦਿੱਤੀਆਂ। ਸੰਗਰੂਰ ਤੋਂ ਰਵੀ ਸ਼ਰਮਾ, Punjabi Live TV।